ਹੋਇਆ ਹੋਇਆ।
ਕੀ ਸਿਰਾ ਹੋਇਆ ਪਿਆ, ਵਿਹਲਾ ਬੈਠਾ ਗੱਲਾਂ ਨੂੰ ਹੀ ਏ।
ਧੁੱਪੇ ਆ ਕੇ ਵਿਖਾ ਏਸੀ ਜਵਾਬ ਆਉਂਦੀ ਨਹੀਂ ਬਾਹਰ। ਵਲੌਗ ਆ ਚੁੱਕਾ ਬੜੇ ਦਿਨ।
ਸਬਜ਼ੀ ਆਪਦੀ ਚੀਰ ਕੇ ਆਈ ਆ।
ਹੁਣ ਇਹਦੀ ਨਹੁੰ ਆ ਗਈ ਨਾ, Motte ਦੀ Wife ਘਰੇ ਆ ਪਹੁੰਚ ਚੁੱਕੀ ਤੇ ਹੁਣ ਇਹਨੂੰ ਨਜ਼ਾਰੇ ਵੱਜੇ ਆ।
ਸਬਜ਼ੀ ਮੈਂ ਚੀਰ ਆਈ ਆ, ਉਹਨੇ ਤੜਕਾ ਲਾ ਕੇ ਧਰ ਲੈਣੀ।
ਐ ਆ ਆਇਆ ਈ, ਆ ਆਇਆ ਈ, ਦੇ ਪਲਟ ਢਿੱਡ ਫੇਰ ਵਧਾ ਕੇ ਆ ਗਿਆ। ਇਹਨਾਂ ਦੇ ਬਹੁਤ ਹੀ ਪਿਆਰੇ ਸੂਟ ਇਹ ਜਿਹੜੇ, ਤੇ ਇਹ ਭੈਣ ਜੀ ਕਿੱਥੋਂ ਬਣੇ ਤੁਹਾਡੇ ਸੂਟ, ਤੁਸੀਂ ਦੱਸ ਦਿਓ ਜੀ। ਐ ਉੱਠ ਕੇ ਦਿਖਾਓ ਜੀ ਭੈਣ ਜੀ ਤੁਸੀਂ ਮਾੜਾ ਜਿਹਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਤੇ ਤੇਰੇ ਤੇਰੀ ਬਾਂਹ ਕਿਵੇਂ ਦੁਖ ਗਈ, ਹੋਈ ਮੈਂ ਸੋਚਦਾ ਹੈਂ। ਤੇ ਡੱਕਾ ਤੋੜਿਆ ਨਹੀਂ ਤੇ ਆਖਾਂ ਮੋੜਿਆ ਨਹੀਂ ਤੇ ਮੇਰੀ ਬਾਂਹ ਦੁਖਦੀ। ਸੱਜਣਾ ਇਹ ਕੋਈ ਗੱਲ ਤੇ ਨਹੀਂ ਨਾ। ਆ ਜਿਹੜਾ ਹੱਥਾਂ ਵਿੱਚ ਫੜੀ ਫਿਰਦਾ ਇਹ ਕੋਈ ਹੱਲ ਤੇ ਨਹੀਂ ਨਾ। ਇਸ ਨੂੰ ਬੈਨ ਕੀਤਾ ਜਾਵੇ ਪੰਜਾਬ 'ਚ, ਇਸ ਤੋਂ ਵਧੀਆ ਕੋਈ ਗੱਲ ਤੇ ਨਹੀਂ ਨਾ।
ਹਾਂ, ਤੇ ਨਹੀਂ, ਇਹ ਬਾਂਹ ਦੀ ਦਵਾਈ ਹੁਣ।
ਅੱਗੇ ਤੇ ਕਿਤੇ ਤੁਸੀਂ ਕਾਫੀ ਪੀਣੀ, ਅੱਜ ਤਾਂ ਪੀਓ। ਅੱਜ ਸ਼ੂਟ ਫੇਰ ਹੋਏਗਾ। ਨੌਜਵਾਨ ਗੱਭਰੂ ਨੂਰਪੁਰ ਦੀ ਧਰਤੀ ਦੇ ਹਾਜ਼ਰ ਨੇ। ਇਹਨਾਂ ਨੂੰ ਵਿਆਹ ਵੀ ਆ ਵਿਚਾਰੇ ਟਾਈਮ ਕੱਢ ਕੇ ਆਈ। ਇੱਕ ਨੌਜਵਾਨ ਵਿਆਹ ਦੇਣਾ, ਦੂਜਾ ਮੁੰਡਾ ਸੋਹਣਾ ਸੁਨੱਖਾ ਜਿਹੜਾ ਵੈਰੀ। ਇਹਨਾਂ ਦੇ ਬਹੁਤ ਹੀ ਪਿਆਰੇ ਸੂਟ ਇਹ ਜਿਹੜੇ, ਤੇ ਇਹ ਭੈਣ ਜੀ ਕਿੱਥੋਂ ਬਣੇ ਤੁਹਾਡੇ ਸੂਟ, ਤੁਸੀਂ ਦੱਸ ਦਿਓ ਜੀ। ਅੱਛਾ, ਤੇ ਇਹ ਹੋਰ ਕੋਈ ਵੀ ਕਸਟਮ ਕਰਾ ਸਕਦਾ ਜੀ ਇਦਾਂ ਦੇ? ਐ ਉੱਠ ਕੇ ਦਿਖਾਓ ਜੀ ਭੈਣ ਜੀ ਤੁਸੀਂ ਮਾੜਾ ਜਿਹਾ। ਇਹ ਡਾਂਸ ਕਰ ਰਹੀਆਂ ਕੁੜੀਆਂ। ਇਹਨੂੰ ਕਿਹੜਾ ਸੂਟ ਕਹਿੰਦੇ ਆ ਜੀ? ਲਹਿੰਗਾ ਕਹਿੰਦੇ ਇਹਨੂੰ। ਜਾਗੋ ਤੇ ਪਾ ਸਕਦੇ ਆਪਾਂ। ਤੁਸੀਂ ਬੜੇ ਪਿਆਰੇ ਲੱਗ ਰਹੇ ਹੋ, ਨਜ਼ਰ ਨਾ ਲੱਗ ਜੇ ਨਾ। ਐ ਇਹ ਆਓ ਚੱਕ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਤੇ ਹਰਜੀਤ ਕੌਰ ਬਹੁਤ ਦਿਨਾਂ ਬਾਅਦ।
ਨਹੀਂ, ਤੈਨੂੰ ਕਿਹਾ ਜੇ ਖਰਾਬ ਨਹੀਂ ਕਰਨੀ ਤੇ ਲੈ ਆ ਡੰਗ ਠਾਰ ਲਾ ਇੱਕ ਰਾਂ।
ਬੂਆ ਆਪਣਾ ਰੰਗ ਓਕੇ ਰਿਪੋਰਟਾਂ ਐ, ਮੈਂ ਕਿਹਾ ਅਸਰਾ ਹੋਇਆ ਹੋਇਆ।
ਕੀ ਸਿਰਾ ਹੋਇਆ ਪਿਆ, ਵਿਹਲਾ ਬੈਠਾ ਗੱਲਾਂ ਨੂੰ ਹੀ ਏ।
ਧੁੱਪੇ ਆ ਕੇ ਵਿਖਾ ਏਸੀ ਜਵਾਬ ਆਉਂਦੀ ਨਹੀਂ ਬਾਹਰ।
ਤੇ ਮੈਂ ਕਿਹੜੇ ਵੇਲੇ ਦੀ ਬੈਠੀ, ਘੰਟਾ ਹੋ ਗਿਆ ਆਣ ਕੇ ਬੈਠੀ ਨੂੰ ਮੈਨੂੰ।
ਚਾਰ ਵਜੇ ਆਈ ਤੇ ਸਾਡਾ ਵਲੌਗ ਆ ਚੁੱਕਾ ਬੜੇ ਦਿਨ।
ਸਬਜ਼ੀ ਆਪਦੀ ਚੀਰ ਕੇ ਆਈ ਆ।
ਹੁਣ ਇਹਦੀ ਨਹੁੰ ਆ ਗਈ ਨਾ, Motte ਦੀ Wife ਘਰੇ ਆ ਪਹੁੰਚ ਚੁੱਕੀ ਤੇ ਹੁਣ ਇਹਨੂੰ ਨਜ਼ਾਰੇ ਵੱਜੇ ਆ।
ਸਬਜ਼ੀ ਮੈਂ ਚੀਰ ਆਈ ਆ, ਉਹਨੇ ਤੜਕਾ ਲਾ ਕੇ ਧਰ ਲੈਣੀ ਆ ਤੇ ਮੈਂ ਸ਼ਾਮ ਨੂੰ ਜਾ ਕੇ ਰੋਟੀਆਂ ਪਕਾ ਲੂੰ।
ਤੇ ਤੇਰੀ ਜਾਨ ਬਸ, ਤੇ ਉਹਨਾਂ ਚਿਰ ਤੂੰ ਵਿਹਲੀ ਐ।
ਉਹਨਾਂ ਚਿਰ ਅਜੇ ਮੈਂ ਵਿਹਲੀ ਆ।
ਠੀਕ, ਵਲੌਗ ਆ ਗਿਆ, ਜਾ ਕੇ ਵਿੰਡੋ ਨੂੰ ਸਵਾਈਪ ਅਪ ਕਰਕੇ ਵਲੌਗ ਹੀ ਵੇਖ ਲਓ। ਕਹਿੰਦਾ ਭੈਣ ਸਨੈਪਚੈਟ ਨੂੰ ਕੀ ਕਹਿਣਾ ਹੈ?
ਹੁਣ ਉਤਰ ਗਿਆ ਇੱਥੋਂ। ਓਏ ਭਰਾਵਾ, ਅੱਗੋਂ ਫੜ ਲਿਓ। ਓਏ, ਇਹ ਇਹ ਜੀਸੀਬੀ ਮਸ਼ੀਨ ਆ। ਹਾਂ, ਇਹਨਾਂ ਨੇ ਕੀ ਖਾਦਾ ਵਾ ਪਹਿਲੇ ਜਨਮਾਂ 'ਚ? ਓਏ, ਹੈਲੋ, ਐਕਸਕਿਊਜ਼ ਮੀ।
ਮੈਂ ਕਿਹਾ ਇਹ ਕੀ ਖਾਣਾ ਜਿਹੜੀ ਇੰਨੀ ਕਮਜ਼ੋਰੀ ਹੋਈ ਆ?
ਹਾਂ, ਹੁਣ ਤਾਂ ਅਲਕੋਹਲ ਨੇ ਕਮਜ਼ੋਰੀ ਲੈਂਦੀ ਹੈ ਨਾ। ਉਹ ਸਾਹ ਵੀ ਉਧਰ ਉਹ ਚੱਕ ਜਿਆ, ਸ਼ਕਤੀਮਾਨ ਕੀ ਪਾਵਰ ਆ ਚੁੱਕੀ ਹੈ ਅੰਬੇ ਹੈਂ। ਐ ਆ ਆਈ ਆ ਆਈ ਦੇ ਪਲਟ, ਢਿੱਡ ਫੇਰ ਵਧਾ ਕੇ ਆ ਗਿਆ। ਖਿੱਚ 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 ਖਿੱਚ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।